ਇੱਕ ਐਨਆਰਆਈ ਨੇ ਆਤਮਹੱਤਿਆ ਕਰਨ ਦੀ ਦਿੱਤੀ ਚੇਤਾਵਨੀ ਪਿੰਡ ਦੇ ਸਰਪੰਚ ਅਤੇ ਪੁਲਿਸ ਉੱਪਰ ਪਰੇਸ਼ਾਨ ਕਰਨ ਦੇ ਲਗਾਏ ਦੋਸ਼। ਮਾਮਲਾ ਪਿੰਡ ਅਠਵਾਲ ਦਾ ਹੈ ਜਿੱਥੇ ਕਿ ਐਨਆਰਆਈ ਗੁਰਦੀਪ ਸਿੰਘ ਵਿਦੇਸ਼ ਤੋਂ ਵਾਪਸ ਆਉਣ ਤੋਂ ਬਾਅਦ ਪਿੰਡ ਵਿੱਚ ਆਪਣਾ ਘਰ त्यागा ਕਰ ਰਿਹਾ ਤੇ ਘਰ ਤੇ ਬਾਹਰ ਫਟਾਕੇ ਢਵਾ ਰਿਹਾ ਹੈ। ਐਨਆਰਆਈ ਨੇ ਕਥਿਤ ਤੌਰ ਤੇ ਸਰਪੰਚ ਤੇ ਪੁਲਿਸ ਉੱਪਰ ਦੋਸ਼ ਲਗਾਇਆ ਹੈ ਕਿ ਸਰਪੰਚ ਉਹਨਾਂ ਦਾ ਰਿਸ਼ਤੇਦਾਰ ਲੱਗਦਾ ਹੈ ਤੇ ਜਾਣ ਬੁੱਝ ਕੇ ਪੁਲਿਸ ਨੂੰ ਝੂਠੀਆਂ ਸ਼ਿਕਾਇਤਾਂ ਕਰਕੇ ਉਸ ਦਾ ਘੇਟ ਲੱਗਨ ਤੋਂ ਰੋਕ ਰਿਹਾ ਹੈ ਅਤੇ ਸਰਪੰਚ ਵੀ ਪੁਲਿਸ ਦੇ ਕਹਿੰਦੇ ਉਸ ਨੂੰ ਤਾਂ ਪਰੇਸ਼ਾਨ ਕਰ ਰਹੀ ਹੈ ਜਦ ਕੇ ਕਰਤਾ ਗੇਟ ਆਪਣੀ ਮਾਲਕੀ ਜ਼ਮੀਨ ਵਿੱਚ ਬਣਾ ਰਿਹਾ ਦੁਜੇ ਪਾਸੇ ਪਿੰਡ ਦੇ ਸਰਪੰਚ ਮੰਗਲਜੀਤ ਸਿੰਘ ਦਾ ਕਹਿਣਾ ਹੈ ਕਿ ਇਹ ਉਹਨਾਂ ਦੀ ਸਾਂਝੀ ਜ਼ਮੀਨ ਹੈ ਜਿਸ ਵਿੱਚ ਉਸ ਦਾ ਰਿਸ਼ਤੇਦਾਰ ਗੇਟ ਲਗਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਜਿਸ ਲਈ ਪੁਲਿਸ ਨੇ ਤੋਨਾ ਤਰ੍ਹਾਂ ਨੂੰ ਕਾਗਜ਼ਾਤ ਵਿਖਾਉਣ ਲਈ ਕਿਹਾ ਅਤੇ ਕੰਮ ਨੂੰ ਰੋਕ ਦਿੱਤਾ ਹੈ ਐਨ ਆਰ ਆਈ ਗੁਰਦੀਪ ਸਿੰਘ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਤੋਂ ਮੰਗ ਕੀਤੀ ਹੈ ਕਿ ਸਰਪੰਚ ਦੇ ਖਿਲਾਫ ਪੰਦੀ ਕਾਰਵਾਈ ਕੀਤੀ ਜਾਵੇ ਅਤੇ ਐਨ ਆਰ ਆਈ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਸਰਪੰਚ ਅਤੇ ਪੁਲਿਸ ਨੇ ਉਸ ਨੂੰ ਪਰੇਸ਼ਾਨ ਕਰਨ ਤੋਂ ਨਾ ਹਟੇ ਤਾਂ ਉਹ ਕਰਦੇ ਬਾਹਰ ਹੀ ਆਤਮ ਹੱਤਿਆ ਕਰ ਲਵੇਗਾ ਜਿਸ ਦੀ ਜ਼ਿੰਮੇਵਾਰੀ ਸੇਖਾਆਂ ਥਾਣੇ ਦੀ ਪੁਲਿਸ ਅਤੇ ਪਿੰਡ ਦੇ ਸਰਪੰਚ ਦੀ ਹੋਵੇਗੀ ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਦੋਨਾਂ ਧਿਰਾਂ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ ਤੇ ਦੋਨਾਂ ਧਿਰਾਂ ਨੂੰ ਕਾਗਜ਼ਾਤ ਸਮੇਤ ਥਾਣੇ ਬੁਲਾਇਆ ਹੈ ਤੇ ਕਾਗਜ਼ਾਤ ਚੈੱਕ ਕਰਨ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ ਉਹਨਾਂ ਨੇ ਕਿਹਾ ਕਿ ਪੁਲਿਸ ਪਿੰਡ ਵਿੱਚ ਸਿਰਫ ਝਗੜਾ ਰੋਕਣ ਦੇ ਲਈ ਗਈ ਸੀ ਉਹਨਾਂ ਨੇ ਗੇਟ ਤੇ ਚੱਲ ਰਹੇ ਕੰਮ ਨੂੰ ਨਹੀਂ ਰੁਕਵਾਇਆ ਮੇਰਾ ਨਾਮ ਗਰਦੀਪ ਸਿੰਘ ਸਰਨੋਬ ਜਰਨੈਲ ਸਿੰਘ ਵਿਲੇਜ ਅਠਵਾਲ ਦਾਖਾਣਾ ਨਿਹੈਰਾ ਮਾਜਾ ਸਿੰਘ ਮੈਂ ਇੱਕ ਐਨ ਆਰ ਆਈ ਹਾਂ ਯੂ ਐਸ ਏ ਰਿਹਾ ਹਾਂ ਇਹ ਆਹੜੀ ਜਗ੍ਹਾ ਹੈ ਇਹ ਮੇਰੀ 40 ਸਾਲ ਤੋਂ ਮੇਰਾ ਕਬਜ਼ਾ ਹੈ ਇਹਦੇ ਵਿੱਚ ਆ ਮੈਂ ਮਕਾਨ ਬਣਾਇਆ ਹੈ ਇਹ ਮਕਾਨ ਮੇਰਾ ਆਲਮੋਸਟ ਆ ਨਵੇਂ ਮਕਾਨ ਨੂੰ ਮੈਨੂੰ 6-7 ਸਾਲ ਹੋਏ ਬਣਾਇਆ ਇਹਨੂੰ ਪੁਰਾਣਾ ਮਕਾਨ ਮੇਰਾ 35-40 ਸਾਲ ਤੋਂ ਬਣਿਆ ਹੈ ਮੈਨੂੰ ਮੇਰੇ ਪਿੰਡ ਦਾ ਸਰਪੰਚ ਮੰਗਲਜੀਤ ਸਿੰਘ ਧਮਕੀਆਂ ਦਿੰਦਾ ਜਾਨੋ ਮਾਰ ਲੀਆ ਮੇਰੀ ਜਾਨ ਤੇ ਮਾਲ ਦਾ ਜੁਮੇਆ ਰੇ ਹੋਊਗਾ ਜੇਰਾ ਗੇਟ ਮੈਂ ਗੇਟ ਬਣਾਉਣਾ ਆਂ ਮੈਨੂੰ ਗੇਟ ਬਣਾਉਣ ਨਹੀਂ ਦਿੰਦਾ ਜਾਂਦਾ ਮੈਂ ਤੈਨੂੰ ਗੇਟ ਨਹੀਂ ਬਣਾਉਂਦਾ ਜਦੋਂ ਵੀ ਗੇਟ ਬਣਾਉਂਦਾ ਉਸੇ ਵੇਲੇ ਪੁਲਿਸ ਆ ਜਾਂਦੀ ਆ ਕਿੱਥੇ ਬਣ ਰਿਹਾ ਕਿਹੜੀ ਜਿਮਨ ਬਣ ਰਿਹਾ ਹੈ ਗੇਟ ਬਣਾ ਲਿਆ ਮੇਰੀ ਜ਼ਮੀਨ ਮਾਲਕੀ ਚ ਜਿਹੜੀ ਮੇਰੇ ਮੇਰੇ ਪਿਓ ਦੀ ਮਾਲਕੀ ਆ ਮੈਂ ਉਹਦੇ ਚ ਘਰ ਬਣਾਇਆ ਹਾਂਜੀ ਉਹਦੇ ਵਿੱਚ ਮੇਰਾ ਗੇਟ ਮੈਂ ਬਣਾਉਂ ਰਿਆ ਵਾਂ ਉੱਥੇ ਆ ਕੇ ਤੇ ਮੈਨੂੰ ਤਿੰਨ ਚਾਰ ਵਾਰ ਪੁਲਿਸ ਲੈ ਆਂਦੀ ਆ ਉਸੇ ਵੇਲੇ ਇੱਕ ਮੈਨੂੰ ਮੈਨੂੰ ਡੱਕ ਦਿੰਦੇ ਆ ਕਿਉਂ ਡੱਕਦਾ ਕਾਰਨ ਕੀ ਕਹਿੰਦਾ ਇਹ ਆਂਦਾ ਮੇਰੀ ਮਰਜ਼ੀ ਸਾਡੀ ਸਰਕਾਰ ਆ ਮੈਂ ਤੁਹਾਨੂੰ ਕੰਮ ਨਹੀਂ ਕਰਦਣਾ ਮੈਂ ਧਾਲੀਬਾਦ ਸਾਹਿਬ ਮੰਤਰੀ ਨੂੰ ਬੇਨਤੀ ਕਰਦਾ ਹਾਂ ਮੈਂ ਵੀ ਇੱਕ ਐਨਾ ਰਹੀ ਹਾਂ ਧਾਲੀਬਾਦ ਸਾਹਿਬ ਆਪਣੇ ਸਰਪੰਚਾਂ ਨੂੰ ਸਮਝਾ ਕੇ ਰੱਖੋ ਇੰਨੀ ਅਤਨਾ ਕਰਾਓ ਮੈਨੂੰ ਇੰਨਾ ਪਰੇਸ਼ਾਨ ਕੀਤਾ ਵੀ ਮੇਰੇ ਬੱਚੇ ਮੇਰੀ ਵਾਈਫ ਸਾਰੇ ਜੁਆਸੇ ਵਿੱਚ ਪਰੇਸ਼ਾਨ ਹਨ ਜੇ ਮੈਂ ਕੱਲ ਨੂੰ ਕੋਈ ਸੂਸਾਈਡ ਕਰ ਲਈ ਜਾਂ ਕੁਛ ਮੈਂ ਕਰ ਲਿਆ ਪੁਲਿਸ ਤੇ ਇਹ ਸਰਪੰਚ ਜੁਮਿਆਰ ਹੋਊਗਾ ਇਹ ਗੇਟ ਤਿੰਨ ਤੋਂ ਚਾਰ ਵਾਰੀ ਢੱਕਿਆ ਗਿਆ ਹੈ ਹਾਂਜੀ ਇਹ ਤੁਹਾਡੀ ਜ਼ਮੀਨ ਤੁਹਾਡੀ ਮੇਰੀ ਜ਼ਮੀਨ ਮੇਰੀ ਪਿਓ ਦੀ ਮਾਲਕੀ ਉਹਦੇ ਵਿੱਚ ਮੇਰਾ ਘਰ ਆ ਸਰਪੰਚ ਦਾ ਕੀ ਲੈਣ ਦੇਣ ਹੈ ਤੇ ਜ਼ਮੀਨ ਦਾ ਸਰਪੰਚ ਦਾ ਲੈਣ ਦੇਣ ਕੁਝ ਨਹੀਂਗਾ ਉਹਨਾਂ ਦੀ ਮਾਲਕੀ ਜਿਹੜੀ ਆ ਉਹ ਆਪ ਮਗਰ ਪਈ ਆ ਇਧਰ ਪਈ ਆ ਉਹਦੇ ਵਿੱਚ ਇਹ ਘਰ ਵਿੱਚ ਮਲੇ ਦਾ ਕੋਈ ਲੈਣ ਦੇਣੀ ਆ ਤੁਸੀਂ ਕੀ ਮੰਗ ਕਰਦੇ ਹੋ ਮੈਂ ਮੰਗ ਇਹੋ ਮੈਂ ਇਨਸਾਫ ਮੰਗਦਾ ਹਾਂ ਮੈਨੂੰ ਮੈਨੂੰ ਕਿ ਮੇਰਾ ਗੇਟ ਲਾਇਆ ਜਾਵੇ ਮੇਰਾ ਨਾਮ ਜੀ ਮੰਗਲਜੀਤ ਸਿੰਘ ਠਵਾਲ ਸਰਪੰਚ ਵੀ ਠਵਾਲ ਕੀ ਤੁਹਾਡੇ ਉਹ ਇੱਕ ਐਨਆਰਆਈ ਦਾ ਬੋਲਾ ਰਿਹਾ ਮੇਰਾ ਗੇਟ ਨਹੀਂ ਲਾਉਂਦੇ ਕੀ ਮਸਾ ਸਾਰਾ ਉਹ ਜੀ ਸਾਡਾ ਚਾਚਾ ਲੱਗਦਾ ਸਰੀਕੇ ਚ ਔਰ ਉਹਦੀ ਕੋਠੀ ਦਾ ਗੇਟ ਨਹੀਂਗਾ ਉਹ ਉਹ ਕੋਠੀ ਤੇ ਉਹਨੇ ਕੋਠੀਆਂ ਦੋ ਬਣਾਈਆਂ ਨੇ ਤੀਜੀ ਜਿਹੜੀ ਪਹਿਲੇ ਸਾਂਝਾ ਥਾਂ ਸੀਗਾ ਉਹ ਭਰਾਵਾਂ ਦੀ ਵੰਡ ਹੋ ਚੁੱਕੀ ਉਹਨਾਂ ਦੀ ਜੀ ਉਹਨਾਂ ਦੀ ਆਪਣੇ ਭਰਾਵਾਂ ਦੀ ਵੰਡ ਕਰਕੇ ਆਪਣੀ ਜਿਹੜੀ ਜਗ੍ਹਾ ਆਪਣੇ ਭਰਾ ਨੂੰ ਦੇ ਚੁੱਕਾ ਜਿਹੜੀ ਦੂਸਰੀ ਜਗ੍ਹਾ ਵਾ ਉਹ ਆਣ ਕੇ ਇਹਨੇ ਕਬਜ਼ਾ ਕੀਤਾ ਵਾ ਸਾਂਝੀ ਜਗ੍ਹਾ ਨਾ ਕੋਈ ਤਕਸੀਮ ਨਾ ਕੋਈ ਗੱਲ ਨਾ ਕੋਈ ਬਾਤ ਸਾਡੀ 56 ਗਲੇ ਜਮੀਨ ਜਿਹੜੀ ਅੱਜ ਸਾਂਝਾ ਖਾਤਾ ਚੱਲ ਰਿਹਾ ਹੈ ਉਹਦੇ ਵਿੱਚ ਕਿਸੇ ਦਾ ਵੀ ਕੋਈ ਅਜੇ ਤਕਸੀਮ ਨਹੀਂ ਹੋਈ ਨਾ ਕਿਸੇ ਨੇ ਉੱਤੇ ਕਬਜ਼ਾ ਕੀਤਾ ਅਜੇ ਤੱਕ ਇੱਕ ਮਰਲੇ ਥਾਂ ਤੇ ਵੀ ਕਿਸੇ ਨੇ ਕਬਜ਼ਾ ਨਹੀਂ ਕੀਤਾ ਦੂਸਰੇ ਕਿਸੇ ਵੀ ਸਾਂਝੇ ਵਿਅਕਤੀ ਨੇ ਇਹਨੇ ਕੋਠੀ ਪਾਈ ਪਹਿਲੋਂ ਆਣ ਕੇ ਉੱਥੇ ਕਹਿੰਦਾ ਮੈਨੂੰ ਕੋਠੀ ਪਾਲਾਂ ਤਾਂ ਕੋਠੀ ਵੀ ਐ ਪਾਉਣ ਦਿੱਤੀ ਕੋਠੀ ਚਲੋ ਪਾਲਾ ਕੋਠੀ ਕੋਈ ਗੱਲ ਨਹੀਂ ਮੈਨੂੰ ਸ਼ੌਂਕ ਆ ਬਾਰ-ਬਾਰ ਕੋਠੀ ਪਾਉਣੀ ਆ ਕਹਿੰਦਾ ਮੈਂ ਫਾਦਰ ਸਾਹਿਬ ਨੂੰ ਪੁੱਛਿਆ ਤੁਹਾਡੇ ਨੂੰ ਮੈਂ ਚਲੋ ਪੁੱਛਿਆ ਹੂਗਾ ਉਹ ਇਸ ਵੇਲੇ ਇਸ ਸੰਸਾਰ ਤੇ ਨਹੀਂ ਗਏ ਉਹ ਤੋਂ ਬਾਵਜੂਦ ਇਹਨੇ ਸਾਂਝੀ ਜਗ੍ਹਾ ਹੋਰ ਸਾਡੇ ਸਾਡੇ 17 ਕਨਾਲਾਂ ਜਗ੍ਹਾ ਜਿਹੜੀ ਹੈ ਫੋਰ ਸਾਂਝੀ ਹੈਗੀ ਇਹਨੇ ਉਹਨੂੰ ਉਹਨੂੰ ਵੜਨੀ ਚਾਲੂ ਕਰ ਦਿੱਤਾ ਉਹਦੇ ਉੱਤੇ ਮਿੱਟੀ ਪਾਉਣੀ ਜ਼ਬਰਦਸਤੀ ਕਰ ਦਿੱਤੀ ਚਾਲੂ ਸੋ ਹੁਣ ਇਹਨੂੰ ਉਹ ਜਿਹੜੀ ਇਹ ਚੀਜ਼ ਮੈਂ ਜਦੋਂ ਧੱਕੇਸ਼ਾਹੀ ਹੁੰਦੀ ਵੇਖ ਕੇ ਮੈਂ ਪੁਠ ਪਰਿਸ਼ਾਸ਼ਨ ਕੋ ਗਿਆ ਮੈਂ ਕਿਹਾ ਜਨਾਬ ਆ ਤੁਸੀਂ ਵੇਖ ਲਓ ਧੱਕਾ ਹੋਣ ਡਿਆ ਸਾਡੇ ਨਾਲ ਉੱਥੇ ਮੁਲਾਜ਼ਮ ਆਏ ਆ ਉਹਨਾਂ ਨੇ ਇਹਨਾਂ ਨੂੰ ਧੱਕੇਸ਼ਾਹੀ ਕਰਦਿਆਂ ਗੇਟ ਲਾ ਰਹੇ ਸੀਗੇ ਧੱਕੇ ਨਾਲ ਉਹ ਗਰਦੀਪ ਸਿੰਘ ਨਾਲ ਮਿਸਤਰੀ ਸੀਗੇ ਨਾਲ ਹੋਰ ਰਿਸ਼ਤੇਦਾਰ ਸੀਗੇ ਇਹਨਾਂ ਦੇ ਉਹ ਜਿਹੜੇ ਉਹਨਾਂ ਨੇ ਗੇਟ ਲਾਉਂਦਿਆਂ ਉਹਨਾਂ ਨੂੰ ਹਟਾਇਆ ਮੁਲਾਜ਼ਮਾਂ ਨੇ ਹਟਾ ਕੇ ਤੇ ਇਹਨਾਂ ਨੂੰ ਆਖਿਆ ਕਿ ਜੇ ਤੁਹਾਡੇ ਕੋਲ ਡਾਕੂਮੈਂਟ ਆਇਆ ਵਾ ਤੁਹਾਡੇ ਕੋਲ ਕੋਈ ਤਕਸੀਮ ਹੈ ਗਈ ਆ ਤੇ ਤੁਸੀਂ ਲੈ ਕੇ ਤੇ ਉਥੇ ਥਾਣੇ ਪਹੁੰਚੋ ਇਹ ਫਿਰ ਚੌਂਕੀ ਗਏ ਨੇ ਮੈਂ ਵੀ ਉਥੇ ਚੌਂਕੀ ਗਿਆ ਇਹਨਾਂ ਕੋ ਕੋਈ ਦਸਤਵੇਜ਼ ਨਹੀਂ ਲੱਭਾ ਨਾ ਇਹਨਾਂ ਕੋ ਕੋਈ ਤਕਸੀਮ ਨਾ ਕੋਈ ਗੱਲ ਨਾ ਕੋਈ ਬਾਤ ਉਹ ਸਰੇ ਸਰ ਨਜਾਇਜ਼ ਕਬਜ਼ਾ ਸੀਗਾ ਜਿਹੜਾ ਕਿ ਮੇਰੇ ਕੋ ਹੋ ਰਿਸ਼ਤੇਦਾਰਾਂ ਨੂੰ ਕਹਿ ਕੇ ਮੇਰੇ ਤੇ ਦਬਾਅ ਬਣਾਇਆ ਜਾ ਰਿਹਾ ਵੀ ਇਹ ਇਹ ਨੂੰ ਵੰਡ ਦਿੱਤਾ ਜਾਵੇ ਮੈਂ ਫਿਰ ਜਦੋਂ ਹਟਾਉਣ ਗਿਆ ਮੇਰੇ ਦੁਆਲੇ ਪਿਸਤੌਲ ਕੱਢ ਲਿਆ ਪਿਸਤੌਲ ਕੱਢ ਕੇ ਮੇਰੇ ਪਿੱਛੇ ਦੌੜਿਆ ਵਾ ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਵਾ ਕਿ ਇਹ ਦੀ ਉਹ ਵੀਡੀਓ ਇਹਦੇ ਹੀ ਕੈਮਰੇਾਂ ਚ ਕੈਦ ਨੇ ਉਹ ਕਢਵਾ ਕੇ ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਮੈਂ ਆ ਕੇ ਇਸ ਚੱਲ ਰਿਹਾ ਵਾ ਕੇਸ ਜਦੋਂ ਹੱਲ ਹੋ ਗਿਆ ਆਪਣੇ ਕੰਧਾਂ ਕੱਢਣ ਜੋ ਮਰਜ਼ੀ ਕਰਨ ਇਹ ਨਾ ਜ਼ਮੀਨ ਇਹਨਾਂ ਦੀ ਸਾਂਝੀ ਆ ਚਾਚਾ ਭਤੀਜਾ ਨੇ ਮੰਗਲਜੀਤ ਸਿੰਘ ਤੇ ਗੁਰਦੇਵ ਸਿੰਘ ਘਟਵਾਲਾਂ ਤੋਂ ਤੇ ਗੁਰਦੇਵ ਸਿੰਘ ਬਾਹਰੋਂ ਆਏ ਨੇ ਤੇ ਇਹਨਾਂ ਦੀ ਸਾਂਝੀ ਜ਼ਮੀਨ ਨੂੰ ਵੰਡ ਨੂੰ ਲੈ ਕੇ ਆ ਤੋ ਉਹ ਜੇ ਵੰਡਰਫ ਹੁਣੀ ਹੈ ਮਤਲਬ ਉਹਨਾਂ ਦੀ ਪ੍ਰੋਪਰ ਉਹਦੇ ਤੇ ਉਹ ਗੇਟ ਲਾ ਰਿਆ ਤੇ ਉਹ ਉਹਦੇ ਕਬਜ਼ੇ ਨੂੰ ਲੈ ਕੇ ਮਤਲਬ ਉਹਨਾਂ ਤੋਂ ਆਬਜੈਕਸ਼ਨ ਆ ਤੇ ਦੋਨੋਂ ਸਾਈਡਾਂ ਤੋਂ ਦਰਖਾਸਤਾਂ ਆਈਆਂ ਨੇ ਉਹ ਵੈਰੀਫਾਈ ਕੀਤਾ ਜਾ ਰਿਹਾ ਜੀ ਜਿਹੜਾ ਐਨ ਆਰ ਆਈ ਹੈਗਾ ਵਾ ਉਹ ਕਹਿ ਰਿਹਾ ਕਿ ਪੁਲਿਸ ਜਿਹੜੀ ਆ ਪੁਲਿਸ ਕੋਈ ਕੋਈ ਕਾਨੂੰਨੀ ਪੱਤਰ ਨਹੀਂ ਹੈਗਾ ਜਾਣ ਕੇ ਹਰਾਸਮੈਂਟ ਕਰਦੀ ਮਸੂਸੂਣ ਕਰਨ ਵੀ ਤਿਆਰ ਆਨ ਜ਼ਰੂਰ ਹੋ ਰਹੀਦਾ ਨਹੀਂ ਪੁਲਿਸ ਉਹਨਾਂ ਨੂੰ ਉਹਦੇ ਤੋਂ ਨਹੀਂ ਰੋਕ ਰਹੀ ਪੁਲਿਸ ਤੇ ਰੋਕਰੀ ਵੀ ਉੱਥੇ ਕੋਈ ਅਨਸਨੱਖਾ ਵੀ ਘਟਨਾ ਨਾ ਹੋਵੇ ਕੋਈ ਲੜਾਈ ਝਗੜਾ ਨਾ ਹੋਵੇ ਤਾਂ ਕਰਕੇ ਪੁਲਿਸ ਉਹਨਾਂ ਨੂੰ ਕਹਿ ਰਹੀ ਵੀ ਪਹਿਲਾਂ ਆਪਣ ਪੇਪਰ ਦਾ ਉਹ ਵੀ ਜੇ ਤੁਹਾਨੂੰ ਕੋਈ ਆਇਆ ਹੋਵੇ ਕੁਛ ਵੀ ਮੇਰਾ ਬਣਦਾ ਜਾਂ ਕਦਾ ਬਣਦਾ ਪਹਿਲਾਂ ਚਾਰ ਦੁਵਾਰੀ ਕੰਡਾਂ ਠਕੀਆਂ ਪਈਆਂ ਨੇ ਪੁਲਿਸ ਜਾਣ ਵੇ ਨਹੀਂ ਪਹਿਲਾਂ ਵੀ ਕਿਤੇ ਇਹ ਸਾਲ 2 ਸਾਲ ਪਹਿਲਾਂ ਹੋਈ ਆ ਦੋ ਸਾਈਡਾਂ ਤੇ ਉਹਨੇ ਕੰਡਾਂ ਕਰ ਲਈਆਂ ਉਦੋਂ ਗੇਟ ਵੀ ਰੁਕ ਗਿਆ ਇੱਕ ਸਾਈਡ ਤੇ ਕੰਡਾਂ ਵੀ ਹਨੀਆਂ ਉਦੋਂ ਵੀ ਇਹੀ ਮਸਲਾ ਕਿਤੇ ਉੱਠਿਆ ਸੀ ਤੇ ਉਦੋਂ ਕੰਮ ਰੁਕ ਗਿਆ ਹੁਣ ਕਿੰਨੇ ਸਾਲ ਬਾਅਦ ਬਾਹਰੋਂ ਆਇਆ ਤੇ ਹੁਣ ਇਹਨੂੰ ਆ ਵੀ ਮਸਲਾ ਠੰਡਾ ਹੋ ਗਿਆ ਤੇ ਇਹਨਾਂ ਕੋਈ ਕੁਛ ਤੇ ਆਂਡਰ ਹੈਗਾ ਰੋਲ ਨਾ ਪੁਲਿਸ ਮੈਨੂੰ ਕਿਵੇਂ ਰੋਕ ਸਕਦੀ ਕੰਮ ਤੋਂ ਨਹੀਂ ਪੁਲਿਸ ਕੰਮ ਕਰਨ ਤੋਂ ਵੀ ਪੁਲਿਸ ਕਹਿੰਦੀ ਵੀ ਉੱਥੇ ਲੜਾਈ ਝਗੜ ਤੇ ਸਾਨੂੰ ਦੋਨਾਂ ਸਾਈਡਾਂ ਤੋਂ ਆਬਜੈਕਸ਼ਨ ਆਇਆ ਜੇ ਸਰਪੰਚ ਜਿਹੜਾ ਮੰਗਲਜੀਤ ਆ ਉਹਦੇ ਵੱਲੋਂ ਆਈ ਆ ਵੀ ਇਹ ਸਾਨੂੰ ਰਿਵਾਲਵਰ ਲੈ ਕੇ ਵੀ ਪਿਆ ਬਟ ਉਹ ਵੈਰੀਫਾਈ ਕੀਤਾ ਜਾ ਰਿਹਾ ਜੇ ਕੋਈ ਪੁਕਤਾ ਮਤਲਬ ਸਬੂਤ ਨਹੀਂ ਮਿਲੇ ਤੁਹਾਡੇ ਧਿਆਨ ਵਿੱਚ ਨਹੀਂ ਗੱਲ ਆਈ ਆ ਵੀ ਉਹ ਕਹਿੰਦਾ ਮੈਂ ਸੂਚਿਤ ਕਰਨਾ ਜੇ ਮੈਂ ਮਰ ਜਾਵਾਂ ਜਿੰਨੇ ਖਰਚ ਮੱਧੂ ਦਦਾ ਦਾ ਜ਼ਿੰਮੇਵਾਰ ਨਹੀਂ ਨਹੀਂ ਮੇਰੇ ਇਦਾਂ ਦਾ ਕੋਈ ਨਹੀਂ ਧਿਆਨ ਚ ਆਇਆ ਜੀ ਕੰਪਲੇਟ ਗੁਜ਼ਰਾ ਬੰਦਾ ਨਹੀਂ ਕਰਦਾ ਕੋਈ ਉਸ ਤੋਂ ਇਹਨਾਂ ਤੋਂ ਪਹਿਲਾਂ ਮੰਗਲਜੀਤ ਵੱਲੋਂ ਕੰਪਲੇਂਟ ਆਈ ਉਸ ਤੋਂ ਬਾਅਦ ਇਹਨਾਂ ਨੇ ਕੰਪਲੇਂਟ ਦਿੱਤੀ ਆ ਕੇ ਉਹ ਕਹਿੰਦਾ ਜੇਦ ਦੂਜੀ ਪਾਰਟੀ ਕੋ ਕੋ ਸਟੇ ਆਰਡਰ ਹੈਗਾ ਜਾ ਉਹ ਕੋ ਘੱਟ ਕਾਗਜ਼ ਦਿਖਾਉਣ ਜਦੋਂ ਕਿ ਮੇਰਾ ਕੋਈ ਵੈਰੀਫਾਈ ਕਰ ਰਹੇ ਜੀ ਉਹੀ ਚੀਜ਼ੀ ਵੈਰੀਫਾਈ ਕਰ ਰਹੇ ਆ ਉਹ ਨੰਬਰ ਜਿਹੜਾ ਸਾਹੇ ਪਿੱਛੇ ਮੰਗਲਜੀਤ ਦਾ ਟੱਪਾ ਤਾਂ ਕਬਜ਼ਾ ਆ ਗਿਆ ਮੇਰਾ ਕਬਜ਼ਾ ਪੁਲਿਸ ਜਾਣਵਰੀ ਮੈਨੂੰ ਹਰਾਸ ਕਰੀਦਾ ਇਹ ਕਹਿਣਾਗੇ ਨਹੀਂ ਕਬਜ਼ਾ ਹਜੇ ਐਸੇ ਕਬਜ਼ੇ ਦਾ ਹੀ ਰੌਲਾ ਆ ਕਬਜ਼ਾ ਹੈ ਨਹੀਂ ਕਬਜ਼ੇ ਦਾ ਰੌਲਾ ਹੈ ਦੋਹਾਂ ਤੇ ਨੂੰ ਕਦੋਂ ਬੁਲਾਇਆ ਗਿਆ ਇਹ ਇੱਕ ਦੋ ਦਿਨ ਦੇ ਵਿੱਚ ਵੈਰੀਫਾਈ ਹੋ ਜਾਣਾ ਜੀ ਕਰਦੇ ਪਏ ਆ ਤੇ ਬੈ